ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਆਂ ਜੀ ਅਸੀਂ ਸ਼ਹੀਦ ਊਧਮ ਸਿੰਘ ਜੀ ਦੀ ਜਨਮ ਭੂਮੀ ਸੁਨਾਮ, ਸੰਗਰੂਰ ਡਿਸਟ੍ਰਿਕਟ ਦੀ ਜਿਹੜੀ ਤਹਿਸੀਲ ਹੈ ਜੀ, ਸੁਨਾਮ ਸੰਗ- ਅਹ ਤਹਿਸੀਲ 'ਚ ਖੜੇ ਆ। ਇੱਥੇ ਸਾਡੇ ਭਰਾ ਮਿੱਤਰ ਹੈਗੇ ਮਿੰਟੂ ਹੋਰੀ, ਇਹਨਾਂ ਦੀ ਟਰੈਕਟਰ ਵਰਕਸ਼ਾਪ ਹੈ ਤੇ ਨਾਲੇ ਟਰੈਕਟਰਾਂ ਦਾ ਕਰਦੇ ਆ ਬਾਈ ਜੀ ਵਪਾਰ। ਤੁਸੀਂ ਆਮ ਵਪਾਰੀ ਭਰਾ ਤਾਂ ਸਾਰੇ ਜਾਣਦੇ ਹੋਵੋਗੇ, ਮੰਡੀਆਂ ਜਾਂਦੇ ਰਹਿੰਦੇ ਆ। ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ਼ਾਪ ਦੇ ਨਾਂ ਤੇ ਇਹਨਾਂ ਦੀ ਵਰਕਸ਼ਾਪ ਹੈ ਜੀ। ਆਹ ਤੁਹਾਨੂੰ ਦਿਖਾ ਚੁੱਕੇ ਆ। ਇੱਧਰ ਹੈਗੇ ਜੀ ਸ਼ਹੀਦ ਊਧਮ ਸਿੰਘ, ਆ ਪਟਿਆਲਾ ਰੋਡ ਹੈ। ਅੱਗੇ ਜਿਹੜਾ ਸ਼ਹੀਦ ਊਧਮ ਸਿੰਘ ਵਾਲਾ ਚੌਕ ਹੈ ਜੀ, ਉਹ ਸਾਹਮਣੇ ਟਰੱਕ ਮੁੜ ਰਿਹਾ, ਸ਼ਾਇਦ ਤੁਹਾਨੂੰ ਦਿਸ ਰਿਹਾ ਹੋਵੇ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਧਰ ਆ ਪਟਿਆਲਾ ਰੋਡ ਹੈ ਜੀ, ਇੱਧਰ ਹੈ ਸੁਨਾ- ਸੁਨਾਮ ਦਾ ਜਿਹੜਾ ਬੱਸ ਸਟੈਂਡ ਹੈ, ਸਾਹਮਣੇ ਫਾਟਕ ਹੈ, ਰੇਲਵੇ ਫਾਟਕ ਹੈ। ਇੱਥੇ ਬਾਈ ਜੀ ਹੋਰਾਂ ਦੀ ਵਰਕਸ਼ਾਪ ਹੈ ਜੀ, ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ਼ਾਪ। ਬਾਈ ਹੋਰੀ ਪੁਰਾਣੇ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਕਰਦੇ ਆ। ਬਾਈ ਮਿੰਟੂ ਕੋਲੇ ਆਏ ਸੀ, ਬਾਈ ਮਿੰਟੂ ਕਹਿੰਦਾ ਵੀ ਸਾਡੀ ਵੀਡੀਓ ਬਣਾ ਕੇ ਜਾ। ਮੈਂ ਕਿਹਾ ਚੱਲ, ਸਾਡਾ ਵਧੀਆ ਪ੍ਰੇਮ ਆ ਆਪਸ ਵਿੱਚ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਕੇ ਆਪਣੇ ਜਿਹੜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਟਰੈਕਟਰ ਹੁੰਦੇ ਆ ਇਹਨਾਂ ਕੋਲੇ, ਕਿਹੋ ਜਿਹੇ ਟਰੈਕਟਰ ਖੜੇ ਆ ਤੇ ਕਿਹੋ ਜਿਹੇ ਟਰੈਕਟਰ ਆਉਣ ਵਾਲੇ ਆ। ਵੀਰੇ, ਸਾਰੇ ਟਰੈਕਟਰ ਤੁਸੀਂ ਦੇਖਣੇ ਆ, ਵੀਡੀਓ ਨੂੰ ਅਖੀਰ ਤੱਕ ਦੇਖਣਾ। ਦੇਖ ਕੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਾਲ ਦੀ ਨਾਲ ਕਰ ਦੇਣਾ। ਆਪਣੇ ਭਰਾਵਾਂ, ਆਪਣੇ ਪੇਜ ਨੂੰ ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਪੇਜ ਨੂੰ ਫੋਲੋ ਕਰ ਲਓ, YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ ਜੀ। ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ ਜੀ। ਸ਼ੁ ਮਿਲਾਉਣੇ ਆ ਆਪਾਂ ਬਾਈ ਮਿੰਟੂ ਨਾਲ ਤੇ ਤੁਹਾਨੂੰ ਐਡਰੈਸ ਤਾਂ ਦੇਤਾ ਤੇ ਬਾਈ ਦਾ ਦੇਵਾਂਗੇ ਤੁਹਾਨੂੰ ਨੰਬਰ। ਕੀ ਹਾਲ ਹੈ ਮਿੰਟੂ ਜੀ?
ਠੀਕ ਹੈ ਜੀ ਬਾਈ ਜੀ, ਵਧੀਆ ਜੀ।
ਬਾਈ ਜੀ, ਪਹਿਲਾਂ ਤੁਹਾਡਾ ਮੋਬਾਈਲ ਨੰਬਰ ਬੋਲੋ ਜੀ।
ਮੋਬਾਈਲ ਨੰਬਰ ਹੈਗਾ ਜੀ ਸੱਤ ਜ਼ੀਰੋ ਨੌ ਚਾਰ ਸੱਤ ਦੋ ਛੇ ਪੰਜ ਜੀ।
ਸੱਤਰ ਜ਼ੀਰੋ ਚੁਰਾਨਵੇਂ ਸੱਤਰ ਦੋ ਛਪੰਜਾ ਬਾਈ ਮਿੰਟੂ ਦਾ ਨੰਬਰ ਹੈ। ਬਾਈ ਜੀ, ਤੁਸੀਂ ਨੰਬਰ ਨੋਟ ਕਰ ਲਓ ਸਾਰੇ। ਆਪਾਂ ਮੰਡੀਆਂ ਦੇ ਵਿੱਚ ਵੀ ਬਾਈ ਮਿੰਟੂ ਮਿਲਦੇ ਰਹਿੰਦਾ, ਤਲਵੰਡੀ ਸਾਬੋ ਵੀ ਜਾਂਦੇ ਜੀ ਟਰੈਕਟਰ ਲੈ ਕੇ। ਇਹ ਇਹ ਤਲਵੰਡੀ ਸਾਬੋ ਵੀ ਇਹਨਾਂ ਦੇ ਟਰੈਕਟਰ ਖੜੇ ਹੁੰਦੇ ਆ ਤੇ ਇੱਥੇ ਇਹਨਾਂ ਦਾ ਹੈਗਾ ਮੇਨ ਅੱਡਾ, ਇਹਨਾਂ ਦਾ ਨੌਰਾ ਜਿਹੜਾ ਸੁਨਾਮ, ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ਼ਾਪ ਦੇ ਨਾਂ ਤੇ। ਐਡਰੈਸ ਤੁਹਾਨੂੰ ਦਿਖਾਈ ਦਿੱਤਾ। ਆਪਾਂ ਤੁਹਾਡਾ ਸਮਾਂ ਘੱਟ ਤੋਂ ਘੱਟ ਲਈਏ, ਸ਼ੁਰੂ ਕਰਦੇ ਆ। ਬਾਈ ਮਿੰਟੂ, ਕਿੰਨੇ ਪੰਜ ਛੇ ਟਰੈਕਟਰ ਤਿਆਰ ਖੜੇ ਤੁਹਾਡੇ?
ਹਾਂਜੀ ਹਾਂ, ਪੰਜ।
ਹੋਰ ਟਰੈਕਟਰ ਕਿਹੜੇ ਆਸੇ-ਪਾਸੇ ਖੜੇ ਆ ਕਿ ਤਲਵੰਡੀ ਖੜੇ ਆ?
ਤਲਵੰਡੀ ਵੀ ਖੜੇ ਨੇ ਜੀ ਪੰਜ ਟਰੈਕਟਰ ਆਪਣੇ ਜੀ।
ਠੀਕ ਹੈ ਜੀ।
ਬਾਕੀ ਤਿੰਨ ਚਾਰ ਟਰੈਕਟਰ ਉਰਾਂ ਪਰਾਂ ਵੀ ਖੜੇ ਨੇ ਆਪਣੇ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਜੋ ਤੁਹਾਨੂੰ ਸਾਰੇ ਟਰੈਕਟਰਾਂ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਬਾਈ ਤੋਂ ਤਾਂ ਤੁਸੀਂ ਫੋਨ ਤੇ ਜਾਣਕਾਰੀ ਲੈ ਲਿਓ। ਸ਼ੁਰੂ ਕਰਦੇ ਹਾਂ ਜੀ ਸੱਤ ਸੌ ਚੁਤਾਲੀ। ਸੱਤ ਸੌ ਚੁਤਾਲੀ ਹੈ, ਨਵੇਂ ਟਾਇਰਾਂ 'ਚ ਹੈ, ਦੋ ਹਜ਼ਾਰ ਛੇ ਮਾਡਲ ਹੈ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ। ਗਾਣਿਆਂ 'ਚ ਵੀ ਆਉਂਦਾ ਪੀ ਬੀ ਪੈਂਹਠ। ਟਰੈਕਟਰ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਨਿਗਾਹ ਮਾਰ ਲਓ ਟਰੈਕਟਰ ਤੇ, ਟਰੈਕਟਰ ਪੂਰਾ ਸੋਹਣਾ ਹੈ। ਜੇਕੇ ਕੰਪਨੀ ਦੇ ਪਿਛਲੇ ਟਾਇਰ ਹੈ ਤੇ ਅਗਲੇ ਟਾਇਰ ਹੈਗੇ ਗੁੱਡੀਅਰ ਦੇ। ਟਰੈਕਟਰ ਪੂਰਾ ਫੁੱਲ ਨਵਾਂ ਹੈ, ਮਗਰਾੜਾ ਮਰੂੜਾਂ ਦਾ ਸੋਹਣਾ ਟਰੈਕਟਰ ਹੈ, ਦੇਖ ਲਓ ਤੁਸੀਂ, ਝਾਤ ਮਾਰ ਲਓ ਜੀ। ਮਾੜਾ ਮੋਟਾ ਕੀ ਕਹਿਣਾ, ਇੱਕ ਦੋ ਪਰਸੈਂਟ ਕੋਈ ਮਾੜੀ ਮੋਟੀ ਟੱਚਿੰਗ ਹੋਈ ਹੋਵੇ ਟਰੈਕਟਰ ਦੀ, ਬਾਕੀ ਸਾਰਾ ਓਰੀਜਨਲ ਵਾਂਗੂ ਹੀ ਹੈ। ਸੋਹਣਾ ਟਰੈਕਟਰ ਹੈ, ਡਬਲ ਕਲੱਚ ਟਰੈਕਟਰ ਹੈ, ਪੰਜਾਬ ਨੰਬਰ ਹੈ।
ਪੀ ਬੀ ਪੈਂਹਠ ਡੀ ਤਿਰਾਸੀ ਚੌਵੀ। ਟਰੈਕਟਰ ਤੇ ਝਾਤ ਮਾਰ ਲਓ ਇੱਕ ਵਾਰੀ, ਫਿਰ ਆਪਾਂ ਬਾਈ ਮਿੰਟੂ ਨਾਲ ਗੱਲ ਕਰਾਂਗੇ। ਮੁੱਲ ਮੁੱਲ ਵਗੈਰਾ ਸਾਰਾ ਕੁਝ ਇਹ ਦੱਸਣਗੇ। ਛੇ ਝਰੀ ਚ ਟਰੈਕਟਰ ਹੈਗਾ, ਡਬਲ ਕਲੱਚ ਟਰੈਕਟਰ ਹੈ, ਸੁੱਕੀਆਂ ਬ੍ਰੇਕਾਂ ਵਾਲਾ ਬਾਈ ਜੀ। ਦੇਖੋ ਜੀ, ਠੀਕ ਹੈ। ਮੁੱਲ ਦੀ ਗੱਲ ਆਪਾਂ ਬਾਈ ਨਾਲ, ਮਿੰਟੂ ਨਾਲ ਹੀ ਕਰਾਂਗੇ। ਵੀਡੀਓ ਨੂੰ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ ਤੇ ਖੱਜਲ ਖੁਆਰੀ ਤੋਂ ਬਚ ਸਕਣ। ਮਿੰਟੂ ਜੀ, ਕੀ ਰੇਟ ਹੈ ਇਹਦਾ ਵੀਰੇ?
ਇਹਦਾ ਰੇਟ ਆ ਜੀ ਤਿੰਨ ਲੱਖ ਦਸ ਹਜ਼ਾਰ ਰੁਪਈਆ ਰੇਟ ਆ ਜੀ।
ਹਾਂਜੀ,
ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਅੱਗੇ ਬਾਈ ਕੋਲੇ ਹੈਗਾ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ, ਬੁਲਬੁਲ ਦਾ ਬੱਚਾ ਹੀ ਹੈ, ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਵੀਹ ਮਾਡਲ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ। ਜਿਹੇ ਜਿਹਾ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਦੇਖ ਲਿਆ ਤੇ ਇਹ ਟਰੈਕਟਰ ਦੇਖ ਲਿਆ। ਟਰੈਕਟਰ ਦੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ। ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਬਾਈ ਕੋਲੇ ਜ਼ਿਆਦਾਤਰ ਨਾ ਪਚਾਨਵੇਂ ਪਰਸੈਂਟ ਟਰੈਕਟਰ ਹੁੰਦਾ ਜਿਹੜਾ ਪੰਜਾਬ ਨੰਬਰ ਦਾ ਟਰੈਕਟਰ ਹੁੰਦਾ ਜੀ। ਪਿਓਰ ਚੌਦਾਂ ਮਾਡਲ ਹੈ, ਜਮਾ ਨਵਾਂ ਟਰੈਕਟਰ ਹੈ, ਕੋਰਾ ਟਰੈਕਟਰ ਹੈ ਬਾਈ। ਕਿਸੇ ਨੂੰ ਭਰਾ ਨੂੰ ਚਾਹੀਦਾ ਹੋਵੇ, ਕਿਸਾਨ ਭਰਾ ਨੂੰ, ਤਾਂ ਮਗਰਾੜ ਮਰੂੜ ਦੇਖ ਲਓ। ਟਰੈਕਟਰ ਦੀ ਅੱਸੀ ਪੈਸੇ ਕੰਡੀਸ਼ਨ ਪਈ ਹੈ ਜੀ, ਪਚੱਤਰ ਤੋਂ ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ। ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈ, ਲੋਕਲ ਨੰਬਰ ਹੈ। ਜਮਾ ਨਵਾਂ ਟਰੈਕਟਰ ਹੈਗਾ, ਡੀਟੀ ਮਾਡਲ ਹੈ, ਫੁੱਲ ਟੌਪ ਮਾਡਲ ਹੈ, ਫੁੱਲ ਟੌਪ ਮਾਡਲ ਹੈ। ਰੇਟ ਦਾ ਬਾਈ ਨਾਲ ਆਪਾਂ ਗੱਲ ਕਰਾਵਾਂਗੇ। ਟਰੈਕਟਰ ਤੇ ਚੰਗੀ ਤਰ੍ਹਾਂ ਤੁਸੀਂ ਝਾਤ ਮਾਰ ਲਓ, ਭਾਵੇਂ ਮੂੰਹ ਵੇਖ ਲਓ, ਇੰਨਾ ਸੋਹਣਾ ਟਰੈਕਟਰ ਹੈ ਵਿੱਚ, ਕਿਉਂਕਿ ਚੌਦਾਂ ਪੰਦਰਾਂ ਮਾਡਲ ਅੱਠ ਸੌ ਪਚਵੰਜਾ ਦੀ ਅੱਜ ਫੁੱਲ ਗਾਹਕੀ ਹੈ ਬਾਈ ਜੀ। ਪੀਬੀ ਤੇਰਾਂ ਸੰਗਰੂਰ ਨੰਬਰ ਹੈ, ਫਸਟ ਓਨਰ ਟਰੈਕਟਰ ਹੈ, ਪੂਰਾ ਸੋਹਣਾ ਟਰੈਕਟਰ ਹੈ। ਹਾਂਜੀ ਮਿੰਟੂ ਜੀ, ਇਹਦਾ ਕੀ ਰੇਟ ਰੱਖਿਆ ਵੀਰੇ?
ਇਹਦਾ ਰੇਟ ਆ ਜੀ ਪੰਜ ਲੱਖ ਰੁਪਈਆ ਰੇਟ ਆ ਜੀ ਇਹਦਾ।
ਅੱਛਾ ਜੀ,
ਇਹ ਦਵਾਂਗੇ ਚਾਰ ਲੱਖ ਪਚਾਸੀ ਹਜ਼ਾਰ ਰੁਪਈਏ ਦਾ ਟਰੈਕਟਰ ਹੈ ਜੀ।
ਚਾਰ ਲੱਖ ਪਚਾਸੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇਵਾਂਗੇ, ਪੰਜ ਲੱਖ ਰੁਪਇਆ ਬਾਈ ਰੇਟ ਕਰਦਾ ਟਰੈਕਟਰ। ਟਰੈਕਟਰ ਤੇ ਨਿਗਾਹ ਮਾਰ ਲਓ ਚੰਗੀ ਤਰ੍ਹਾਂ, ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਅੱਠ ਸੌ ਪਚਵੰਜਾ ਦੋ ਹਜ਼ਾਰ ਤੇ ਚੌਦਾਂ ਮਾਡਲ, ਐਫ ਈ ਫੁੱਲ ਟੌਪ ਮਾਡਲ, ਠੀਕ ਹੈ ਜੀ। ਉਸ ਤੋਂ ਬਾਅਦ ਟਰੈਕਟਰ ਆ ਜਾਂਦਾ ਬਾਈ ਕੋਲੇ ਸੋਨਾਲਿਕਾ ਦੋ ਹਜ਼ਾਰ, ਇਹ ਕਿਹੜਾ ਚੌਦਾਂ ਮਾਡਲ ਹੈ?
ਚੌਦਾਂ ਮਾਡਲ।
ਚੌਦਾਂ ਮਾਡਲ ਟਰੈਕਟਰ ਹੈ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਆ, ਪੈਂਹਠ ਸੱਤਰ ਕੁ ਪੈਸੇ, ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ। ਟਰੈਕਟਰ ਤੇ ਇਹਦੇ ਵੀ ਬਸ ਨੱਬੇ ਪਰਸੈਂਟ ਓਰੀਜਨਲ ਟਰੈਕਟਰ ਹੈ, ਮਾੜੀ ਮੋਟੀ ਕੀ ਕਹਿਣਾ ਹੋ ਸਕਦੀ ਹੈ, ਕਿਉਂਕਿ ਸੌ ਦੇਣ ਜੋਗੇ ਬੰਦਾ ਰਹਿੰਦਾ ਹੈਗਾ। ਇਹਦੇ ਟਰੈਕਟਰ ਤੇ ਪੌਣੇ ਤਿੰਨ ਲੱਖ ਰੁਪਏ ਦਾ ਲੋਨ ਵੀ ਹੋ ਜਾਊਗਾ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ। ਮਿੰਟੂ ਜੀ, ਇਹਦਾ ਕੀ ਰੇਟ ਰੱਖਿਆ ਵੀਰੇ?
ਇਹਦਾ ਚਾਰ ਲੱਖ ਦਸ ਹਜ਼ਾਰ ਰੁਪਈਆ ਰੇਟ ਹੈ ਜੀ।
ਚਾਰ ਲੱਖ ਤੇ ਦਸ ਹਜ਼ਾਰ ਰੁਪਇਆ ਬਾਈ ਕਹਿੰਦਾ ਰੇਟ ਹੈ, ਤੇ ਛੋੜ ਕਿੰਨੀ ਕਰੋਗੇ ਜੀ?
ਇਹ ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਟਰੈਕਟਰ ਤੇ ਝਾਤ ਮਾਰ ਲਓ ਜੀ ਇੱਕ ਵਾਰੀ। ਸੱਤ ਸੌ ਪੰਜਾਹ ਸੋਲਾਂ ਵਾਲੇ ਟਾਇਰਾਂ 'ਚ ਆ ਬਾਈ ਜੀ, ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਹੈਗਾ, ਦੋ ਹਜ਼ਾਰ ਚੌਦਾਂ ਮਾਡਲ ਹੈ। ਉਸ ਤੋਂ ਬਾਅਦ ਆ ਜਾਂਦਾ ਬਾਈ ਕੋਲੇ ਅੱਠ ਸੌ ਪਚਵੰਜਾ। ਬਾਈ ਜੀ, ਇਹ ਕਿਹੜਾ ਮਾਡਲ ਹੈ? ਇਹ ਵੀ ਬਹੁਤ ਸੋਹਣਾ ਹੈ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈ, ਇਹ ਵੀ ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈ ਜੀ।
ਪਿਛਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਮਗਰਾੜ ਮਰੂੜ ਸੋਹਣੇ ਟਰੈਕਟਰ ਦੇ। ਇਹ ਮੈਨੂਅਲ ਸਟੀਅਰਿੰਗ 'ਚ ਹੈ, ਡਬਲ ਕਲੱਚ ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕ ਵਾਲਾ ਟਰੈਕਟਰ ਹੈ, ਮੈਨੂਅਲ ਸਟੀਅਰਿੰਗ ਹੈ, ਮੈਨੂਅਲ ਸਟੀਅਰਿੰਗ ਹੈ ਟਰੈਕਟਰ ਦਾ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਤੇ ਝਾਤ ਮਾਰ ਲਓ ਇੱਕ ਵਾਰੀ ਚੰਗੀ ਤਰ੍ਹਾਂ ਸਾਰੇ ਪੂਰਾ ਵਧੀਆ ਗੌਰ ਨਾਲ।
ਟਰੈਕਟਰ ਬਹੁਤ ਸੋਹਣਾ ਬਾਈ ਜੀ। ਹਾਂ, ਪੰਜ ਸੱਤ ਪਰਸੈਂਟ ਦਾ, ਕਿਉਂਕਿ ਵਪਾਰੀ ਤੋਂ ਰਿਹਾ ਨਹੀਂ ਜਾਂਦਾ, ਕਿਤੇ ਮਾੜਾ ਮੋਟਾ ਟੱਕ ਟੱਲੂ ਹੋਵੇ ਰੰਗ ਹੋ ਜਾਂਦਾ। ਤੁਸੀਂ ਐ ਨਾ ਕਿ ਉਹ ਇਹ ਨਹੀਂ ਹੈਗਾ ਸੌ ਦਾ ਸੌ ਪਰਸੈਂਟ ਰੰਗ ਨਹੀਂ ਹੋਊਗਾ, ਟਰੈਕਟਰ ਪੇਂਟ ਨਹੀਂ ਹੋਊਗਾ। ਸੋਹਣਾ ਟਰੈਕਟਰ ਹੈ ਇਹ ਵੀ, ਦੋ ਹਜ਼ਾਰ ਗਿਆਰਾਂ ਮਾਡਲ। ਮਾੜੀ ਮੋਟੀ ਟੱਚਿੰਗ ਵਜਨ ਜ਼ਰੂਰ ਹੋ ਜਾਂਦੀ ਹੈ। ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ ਭਰਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰਕੇ, ਫੋਨ ਨੰਬਰ ਤੁਹਾਨੂੰ ਬੋਲਿਆ ਸੀਗਾ, ਅਖੀਰ ਤੇ ਫੇਰ ਬੋਲਾਂਗੇ, ਤੇ ਤੁਸੀਂ ਟਰੈਕਟਰ ਦੇਖ ਲਓ। ਮਿੰਟੂ ਜੀ, ਇਹਦਾ ਕੀ ਰੇਟ ਹੈ?
ਇਹਦਾ ਜੀ ਹੈਗਾ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ ਜੀ।
ਹਾਂਜੀ।
ਤਿੰਨ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, ਮੁੱਲ ਕਰਦੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਅੱਗੇ ਬਾਈ ਕੋਲੇ ਟਰੈਕਟਰ ਖੜਾ ਹੈਗਾ ਸੋਨਾਲੀਕਾ ਪੈਂਤੀ, ਇਹਦੀ ਵੀ ਬਹੁਤ ਡਿਮਾਂਡ ਹੈ ਕਿ ਟਾਇਰ ਟੂਰ ਟਰੈਕਟਰ ਦੇ ਚੰਗੇ ਹੈਗੇ, ਤੇਰਾਂ ਛੇ ਅਠਾਈ ਦੇ ਟਾਇਰ ਨੇ। ਸੋਨਾਲੀਕਾ ਪੈਂਤੀ, ਸੈਂਟਰ ਗੇਅਰ ਵਾਲਾ, ਸਿੰਗਲ ਕਲੱਚ ਚ ਹੈ ਟਰੈਕਟਰ, ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ।
ਤੇਰਾਂ ਮਾਡਲ।
ਮਾੜੀ ਮੋਟੀ ਟੱਚਿੰਗ ਜ਼ਰੂਰ ਹੋਈ ਹੈਗੀ ਟਰੈਕਟਰ ਦੀ। ਛੇ ਝਰੀ ਚ ਟਰੈਕਟਰ, ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ। ਇਹ ਵੀ ਪੰਜਾਬ ਨੰਬਰ ਹੈ ਮਿੰਟੂ ਜੀ?
ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਤੁਸੀਂ। ਮਿੰਟੂ ਜੀ, ਇਹ ਕਿੰਨਾ ਦਾ ਦੇਣਾ ਵੀਰੇ?
ਇਹ ਦੋ ਲੱਖ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
ਦੋ ਲੱਖ ਤੇ ਬਾਈ ਕਹਿੰਦਾ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਟਰਾਲੀ ਵਾਲੇ ਕਿਸੇ ਭਰਾ ਨੇ ਲੈਣਾ ਹੋਵੇ, ਦੋ ਲੱਖ ਦੇ ਲਗਭਗ ਇਹ ਤੇ ਟਰੈਕਟਰ ਤੇ ਲੋਨ ਹੋ ਜਾਊਗਾ ਬਾਈ। ਜੇ ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ, ਦੋ ਲੱਖ ਦੇ ਲਗਭਗ ਲੋਨ ਹੋ ਜਾਊਗਾ। ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ ਵੀਰੇ। ਅੱਗੇ ਉਹ ਬਾਈ ਕੋਲੇ ਛੱਤੀ ਤੀਹ ਖੜਾ, ਦੋ ਹਜ਼ਾਰ ਤੇਰਾਂ ਮਾਡਲ, ਸਾਢੇ ਚਾਰ ਲੱਖ ਰੁਪਏ ਬਾਈ ਮੁੱਲ ਕਰਦਾ ਇਹਦਾ। ਇਹ ਟਰੈਕਟਰ ਤਿਆਰ ਹੋ ਰਿਹਾ ਹੈਗਾ। ਹੋਰ ਵੀ ਟਰੈਕਟਰ ਖੜੇ ਆਸੇ-ਪਾਸੇ। ਜੇ ਕਿਸੇ ਭਰਾ ਨੂੰ ਟਰੈਕਟਰ, ਕੋਈ ਵੀ ਟਰੈਕਟਰ ਚਾਹੀਦਾ ਹੋਵੇ, ਟਰੈਕਟਰ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਬਾਈ ਦਾ ਮੋਬਾਈਲ ਨੰਬਰ ਆਪਾਂ ਦੁਬਾਰੇ ਬੋਲ ਦਿੰਦੇ ਆ। ਬਾਈ ਜੀ, ਬੋਲਿਓ ਦੁਬਾਰੇ ਨੰਬਰ।
ਮੋਬਾਈਲ ਨੰਬਰ ਹੈਗਾ ਸੱਤਰ ਜ਼ੀਰੋ ਚੁਰਾਨਵੇਂ ਸੱਤਰ ਦੋ ਸੌ ਛਪੰਜਾ ਜੀ।
ਸੱਤਰ ਜ਼ੀਰੋ ਚੁਰਾਨਵੇਂ ਸੱਤਰ ਦੋ ਸੌ ਛਪੰਜਾ ਬਾਈ ਦਾ ਮੋਬਾਈਲ ਨੰਬਰ ਹੈ। ਬਾਈ ਸੁਨਾਮ ਖੜੇ ਆ, ਇੱਥੇ ਇਹਨਾਂ ਦਾ ਨੌਰਾ ਹੈਗਾ। ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ਼ਾਪ ਦੇ ਨਾਂ ਤੇ ਦੁਕਾਨ ਦਾ ਇਹਨਾਂ ਦਾ ਨਾਂ ਰੱਖਿਆ ਹੋਇਆ। ਇੱਥੇ ਰੋਡ ਦੇ ਉੱਤੇ ਹੀ ਟਰੈਕਟਰ ਖੜੇ ਹੁੰਦੇ ਆ। ਇੱਧਰ ਪਟਿਆਲਾ ਰੋਡ ਆ ਗਈ ਤੇ ਇੱਧਰ ਹੈਗਾ ਗਾ ਬਾਈ ਜੀ ਸੁਨਾਮ, ਉਹ ਸਾਹਮਣੇ ਰੇਲਵੇ ਫਾਟਕ ਹੈ ਤੇ ਅੱਗੇ ਹੈਗਾ ਗਾ ਬੱਸ ਸਟੈਂਡ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਬਾਈ ਦਾ ਤੁਹਾਨੂੰ ਨੰਬਰ ਬੋਲੇ ਆ, ਕਿਸੇ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਬਾਈ ਮਿੰਟੂ ਨਾਲ ਗੱਲ ਕਰ ਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।